ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਵੀਰ ਪ੍ਰਦੀਪ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਤੁਹਾਨੂੰ ਇਸ ਘਰੋਂ ਵੀਡੀਓ ਕਾਫੀ ਦਿਖਾਈਆਂ ਨੇ, ਠੀਕ ਹੈ ਜੀ। ਪਸ਼ੂ ਵਪਾਰ ਦਾ ਕੰਮ, ਨਾਲ ਲੱਗਦੇ ਪਿੰਡ ਰਤੋਕੇ, ਚੋਹਲਾ ਸਾਹਿਬ, ਪੱਖੋਪੁਰਾ, ਘੜਕਾ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ। ਹਰੀਕੇ ਪੱਤਣ ਤੋਂ ਤਕਰੀਬਨ ਕੋਈ 12 14 12 13 ਕਿਲੋਮੀਟਰ ਦੀ ਦੂਰੀ ਆ ਸਾਰੀ। ਸਰਹਾਲੀ, ਵੱਡੀ ਸਰਹਾਲੀ ਇੱਥੋਂ ਤਕਰੀਬਨ ਕੋਈ 10 12 ਕਿਲੋਮੀਟਰ ਦੀ ਦੂਰੀ ਆ। ਅੱਜ ਇਸ ਵੀਡੀਓ ਦੇ ਵਿੱਚ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, ਤਿੰਨ ਵਹਿੜਾਂ ਦਿਖਾਵਾਂਗੇ, ਵਿੱਚੋਂ ਸੂਏ ਸਵਾਏ ਪਸ਼ੂ ਆ, ਕੁਝ ਕੁ ਗੱਭਣ ਨਗ ਵੀ ਤੁਹਾਨੂੰ ਦਿਖਾਉਣੇ ਆ। ਜਰਸੀ ਬਰੀਡ ਦੇ ਵਿੱਚ ਇੱਕ ਵੱਛੀ ਬਹੁਤ ਪਿਆਰੀ ਆ, ਇੱਧਰ ਕ੍ਰਾਸ ਬਰੀਡ ਦੇ ਵਿੱਚ ਇੱਕ ਵਹਿੜ ਤੁਹਾਨੂੰ ਦਿਖਾ ਦਾਂਗੇ। ਬਹੁਤ ਵਧੀਆ ਚੰਗੀ ਮਿਲਕਿੰਗ, ਚੰਗੀ ਸ਼ੁਰੂਆਤ ਕੀਤੀ ਹੈ ਇਸ ਵਹਿੜ ਨੇ। ਇੱਕ ਇੱਧਰ ਪੂਰੇ ਵੱਡੇ ਕੱਦ ਕਾਠ ਦੀ ਇੱਕ ਤੁਹਾਨੂੰ ਬਲੈਕ ਰੰਗ ਦੇ ਵਿੱਚ ਵਹਿੜ ਦਿਖਾ ਦਿਆਂਗੇ। ਕੋਈ 18 17, ਕੋਈ 16 17 18 ਲੀਟਰ ਦੁੱਧ ਇਸ ਵਕਤ ਮੌਜੂਦ ਇਹਦੇ ਥੱਲੇ। ਅੱਜ ਤਰੀਕ 20 ਜੁਲਾਈ, ਸਮਾਂ ਕੋਈ ਸ਼ਾਮ ਦੇ 5 ਵਜੇ ਇਹ ਵੀਡੀਓ ਆਪਾਂ ਬਣਾ ਰਹੇ ਹਾਂ। ਪੂਰੀ ਗੱਲਬਾਤ ਕਰਾਂਗੇ। ਸੋ ਸਾਰੇ ਭਰਾਵਾਂ ਨੂੰ ਬੇਨਤੀ ਉਹੀ ਰਹੂਗੀ ਆਪਣੀ, ਠੀਕ ਹੈ ਜੀ, ਇੱਥੇ ਪਹੁੰਚ ਕੇ ਵਿਜ਼ਿਟ ਕਰਕੇ ਆਪਣੀ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਹੈ ਜੀ। ਕੋਈ ਗੱਭਣ ਪਸ਼ੂ ਲੈ ਕੇ ਜਾਂਦਾ ਮੇਰਾ ਭਰਾ, ਟਿੱਪ ਕੇ ਚੌਂ ਥਾਂ ਦੀ ਭਰਾ ਕੇ ਤਸੱਲੀ ਕਰਕੇ ਲੈ ਕੇ ਜਾਓ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਪ੍ਰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੀ?
ਬੜੇ ਵਧੀਆ ਭਾਜੀ, ਠੀਕ ਠਾਕ?
ਹਾਂ, ਚੜ੍ਹਦੀ ਕਲਾ, ਗੈਮੋ ਗੈਮ ਤੇ।
ਸ਼ੁਕਰ ਹੈ ਮਾਲਕ ਦਾ।
ਹਾਂਜੀ।
ਲੈ ਵੀ ਪ੍ਰਦੀਪ ਵੀਰੇ, ਅੱਜ ਐਨੀਮਲ ਜਿੱਦਾਂ ਆਪਾਂ ਗੱਲ ਕੀਤੀ ਹੈ, ਟੋਟਲ 4 ਪਸ਼ੂ ਆਪਣੇ ਕੋਲ।
ਹਾਂਜੀ, ਚਾਰ ਪਸ਼ੂ ਆ ਜੀ, ਤਿੰਨ ਸੂਏ ਸਵਾਏ, ਇੱਕ ਵੱਛੀ ਗੱਭਣ ਆ ਜਰਸੀ ਤਿਆਰੀ।
ਠੀਕ ਆ।
ਹਾਂਜੀ।
ਅੱਛਾ ਪ੍ਰਦੀਪ ਵੀਰੇ, ਉਦੋਂ ਆਪਾਂ 4 3 4 ਉਦੋਂ ਵੀ ਨਗ ਪਾਏ ਸੀਗੇ।
ਤਿੰਨ ਨਗ ਪਾਏ ਸੰਧੂ ਸਾਹਿਬ, ਤੁਸੀਂ ਇਹਦੇ ਸ਼ਾਰਟ ਪਾ ਕੇ ਮੇਰੇ ਖਿਆਲ ਨਾਲ ਚੋਲਾ ਨਹੀਂ ਲੰਘੇ ਤੇ ਮਾਲ ਫੁਰ ਹੋ ਗਿਆ ਇਹਦੇ।
ਹਾਂਜੀ। ਹਾਂ ਹਾਂ ਹਾਂ
ਭਾਅ ਬੜੇ ਜਾਇਜ਼ ਸੀ ਨਾ, ਤੇ ਭਾਅ ਅੱਜ ਵੀ ਬੜੇ ਜਾਇਜ਼ ਆਪਣੇ, ਐ ਮੁਫਤਾਂ ਵਾਲੇ ਕੰਮ ਤੇ।
ਹਾਂ, ਵਾਹ ਜੀ ਵਾਹ, ਸੂਤਰ ਜਿਹਾ ਮੁੱਲ ਸੀ ਬਾਕੀ। ਵਾਹ ਜੀ ਵਾਹ। ਲਓ ਵੀ ਮੁੱਲ ਬਿਲਕੁਲ ਜਾਇਜ਼ ਰਹਿਣਗੇ। ਬਾਕੀ ਐਨੀਮਲ ਜਿਹੜੇ ਆ ਬੜੇ ਸਾਫ ਸੁਥਰੇ ਆ, ਜਾਇਜ਼ ਰੇਟਾਂ ਤੇ ਆ। ਉਦੋਂ ਵੀ ਆਪਾਂ ਤੁਹਾਨੂੰ ਪਸ਼ੂ ਦਿਖਾਏ ਸੀ, ਉਦੋਂ ਵੀ ਬਿਲਕੁਲ ਸਿਰੇ ਸੱਟ ਸੀ ਗੱਲਾਂ ਬਾਤਾਂ। ਅੱਜ ਵੀ ਤੁਹਾਨੂੰ ਵਹਿੜਾਂ ਜਰਸੀ ਬਰੀਡ ਦੇ ਵਿੱਚ ਹਰੇਕ ਤਰ੍ਹਾਂ ਦੀ ਵਹਿੜ ਤੁਹਾਨੂੰ ਦਿਖਾ ਦਾਂਗੇ, ਕ੍ਰੋਸ ਬਰੀਡ ਆ। ਸੋ ਜਿੱਦਾਂ ਜਿਵੇਂ ਭੈਣ ਭਰਾ ਆਪਣੇ ਸੱਜਣ ਵੀਰ ਪਸੰਦ ਕਰਦੇ ਆ। ਲੈ ਵੀ ਪ੍ਰਦੀਪ ਵੀਰੇ, ਤਕਰੀਬਨ ਮਾਲ ਆਪਣੇ ਕੋਲ ਸਾਰਾ ਸੂਇਆ ਸਵਾਇਆ ਕਿ ਕੋਈ ਗੱਭਣ ਹੈਗੀ ਵਹਿੜ?
ਇੱਕ ਗੱਭਣ ਵੱਛੀ ਆਪਣੇ ਸੰਧੂ ਸਾਹਿਬ ਜਰਸੀ।
ਆਹ ਗੱਭਣ ਆ ਗਈ ਵਹਿੜ, ਜਰਸੀ ਗੱਭਣ ਆ ਗਈ ਆ ਤੇ ਬਾਕੀ ਮਾਲ ਸਾਰਾ ਸੋਇਆ।
ਹਾਂਜੀ, ਆਹ ਗੱਭਣ ਆ ਜੀ। ਹਾਂ, ਬਾਕੀ ਤਿੰਨ ਸੂਏ ਤੇ ਸੂਏ, ਬਾਕੀ ਤਿੰਨੇ ਜੀ।
ਠੀਕ ਆ ਜੀ।
ਹਾਂਜੀ।
ਸੋ ਸ਼ੁਰੂਆਤ ਕਰਾਂਗੇ, ਪੂਰੀ ਵੀਡੀਓ ਧਿਆਨ ਨਾਲ ਮੇਰਾ ਭਰਾ ਦੇਖ ਲਿਓ ਜੀ, ਠੀਕ ਹੈ ਜੀ, ਸਕਿਪ ਨਾ ਕਰਿਓ ਕਿਉਂਕਿ ਪੂਰੀ ਡਿਟੇਲ ਆਪਾਂ ਦੇਣ ਦੀ ਕੋਸ਼ਿਸ਼ ਕਰਦੇ ਆ। ਹਰੇਕ ਪਾਸਿਓਂ ਹਰੇਕ ਪੱਖ ਤੋਂ ਤੁਹਾਨੂੰ ਤਸੱਲੀ ਨਾਲ ਜਾਨਵਰ ਇਹ ਐਨੀਮਲ ਦਿਖਾਵਾਂਗੇ। ਆਓ ਕਰਦੇ ਹਾਂ ਗੱਲਬਾਤ। ਲਓ ਦੋਸਤੋ, ਸ਼ੁਰੂਆਤ ਕਰਾਂਗੇ, ਜਿੱਦਾਂ ਪ੍ਰਦੀਪ ਵੀਰ ਨੇ ਦੱਸ ਹੀ ਦਿੱਤਾ, ਇੱਕ ਗੱਭਣ ਵੈੜ ਆ ਜਰਸੀ ਬਰੀਡ ਦੇ ਵਿੱਚ, ਤਿੰਨ ਐਨੀਮਲ ਜਿਹੜੇ ਸੂਏ ਸਵਾਏ ਆ। ਇਸੇ ਵੈੜ ਤੋਂ ਸ਼ੁਰੂਆਤ ਕਰਦੇ ਆ, ਜਰਸੀ ਨਸਲ ਬਰੀਡ ਦੇ ਵਿੱਚ ਇੱਕ ਵੈੜ ਤੁਹਾਨੂੰ ਦਿਖਾਵਾਂਗੇ, ਬਹੁਤ ਪਿਆਰੀ ਆ। ਹਵਾਨਾ ਲੇਵਾ ਤੁਸੀਂ ਇੱਕ ਵਾਰੀ ਦੇਖੋ, ਆਹ ਦੇਖੋ, ਪ੍ਰਦੀਪ, ਲੈਂਦੀ ਹੈ ਦਿਨ ਹਜੇ ਨਾ?
ਅਰੇ ਲੈ ਜਾਓ ਸੰਧੂ ਸਾਹਿਬ 2-4 ਦਿਨ।
ਆਹ ਬੱਚੀ ਚੰਗੀ ਆ, ਹੈ ਦੂਜੇ ਸੂਬੇ ਆ, ਦੂਜਾ ਸੂਆ ਰੀਜਨਲ ਹੀ ਹਨਾ।
ਬੜੀ ਜ਼ਿਆਦੀ ਚੰਗੀ। ਦੂਜਾ ਸੂਆ ਸੰਧੂ ਸਾਹਿਬ। ਹਾਂਜੀ ਹਾਂ,
ਠੀਕ ਆ, ਤੇ ਬਾਕੀ ਇਧਰੋਂ ਤੁਹਾਨੂੰ ਆਪਾਂ
ਕਹਿਣ ਨੂੰ ਤੇ ਸੰਧੂ ਸਾਹਿਬ ਭਾਵੇਂ ਪਹਿਲੇ ਵੀ ਕਹਿ ਦਈਏ, ਪਰ ਨਹੀਂ, ਜਿੱਦਾਂ ਦੀ ਬੂਥੀ ਲੱਗੀ ਕਰਮ ਵਾਲੀ ਨੂੰ ਵੇਖੋ,
ਆ ਲਓ ਵੀ ਬਿਲਕੁਲ ਸਮਾਲ ਸਾਈਜ਼ ਫੇਸ ਕੁਆਲਿਟੀ ਆ, ਛੋਟਾ ਜਿਹਾ ਫੇਸ ਆ, ਛੋਟਾ ਕੰਨ ਤੇ ਬਿਲਕੁਲ ਡੂੰਘਾਈ ਉਸੇ ਤਰ੍ਹਾਂ ਦੋਨਾਂ ਅੱਖਾਂ ਦੇ ਵਿੱਚ ਆ। ਤੁਸੀਂ ਵੇਖੋਗੇ ਕਿੰਨੀ ਕਿੰਨੀ ਡੂੰਘਾਈ ਆ ਵਿੱਚ, ਠੀਕ ਆ ਜੀ। ਇਧਰ ਮੈਂ ਤੁਹਾਨੂੰ ਬਹਿਣੀ ਵਾਲੇ ਪਾਸੇ ਦਿਖਾ ਦਾਂ, ਆਹ ਦੇਖੋ। ਸੋ ਥਣ ਵੇਖੋ ਮੇਰਾ ਭਰਾ, ਬਹੁਤ ਸਵਾਦੀ ਥਣ ਲੱਗਾ, ਵੰਡ ਵੀਰ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਦਿਨ ਕਰਮਾਂ ਦੀ ਵੈਸੇ ਥੱਲਿਓ ਬਣੀ ਬੁਣੀ ਕਾਫੀ ਆ, ਪਰ ਫਿਰ ਵੀ ਚਲੋ 5 ਲੈ ਜੇ 4 ਲੈ ਜੇ, ਸੋ ਜਿੰਨੀ ਕੁ ਦਿਨਾਂ ਦੇ ਵਿੱਚ ਦੋਸਤੋ ਗਿਣਤੀ ਪਈ ਆ ਓਨੀ ਤਿਆਰੀ ਹੋਰ ਜ਼ਿਆਦੀ ਕਰ ਲਊਗੀ। ਲੰਬਾਈ ਲੰਬੂਈ ਬੱਚੀ ਦੀ ਤੁਹਾਡੇ ਸਾਹਮਣੇ ਆ, ਹਾਈਟ ਮੀਡੀਅਮ ਆ। ਲਓ ਜੀ ਕਰੋ ਚੈੱਕ। ਸੋ ਡਿਜ਼ਾਈਨ ਡਿਜ਼ੂਨ ਬਹੁਤ ਵਧੀਆ, ਚੰਗਾ ਬੈਠ ਤਾਂ ਦੂਜਾ ਸੂਆ ਬੱਚੀ ਨੇ ਸੂਣਾ,
ਬਹੁਤ ਸਾਫ ਸੁਥਰੀ ਸੰਧੂ ਸਾਹਿਬ ਥੱਲਿਓ।
ਸਾਫ ਸੁਥਰੀ ਆ।
ਬਾਕੀ ਠੰਡੀ ਬੜੀ ਆ, ਜਿੱਥੇ ਮਰਜੀ ਇੱਥੇ ਥੱਲੇ ਬੈਠੇ ਰਹੋ ਕਰਮ ਵਾਲੀ ਦੇ।
ਹਾਂ ਲਓ ਵੀ ਕਰੋ ਚੈੱਕ, ਠੀਕ ਹੈ ਜੀ। ਸੋ ਹਾਈਟ ਮੋਸਟਲੀ ਆਪਾਂ ਦੇਖਦੇ ਹਾਂ ਜਰਸੀ ਬਰੀਡ ਦੇ ਵਿੱਚ ਬੱਚੀਆਂ, ਠੀਕ ਆ ਜੀ, ਓਟੀ ਬੱਚੀ ਆ। ਬਾਕੀ ਰੰਗ ਰੂਪ ਵਜਨ ਵਜੂਦ ਉਹ ਤੁਹਾਡੇ ਸਾਹਮਣੇ ਆ। ਬਿਊਟੀ ਦੇ ਵਿੱਚ ਤੁਸੀਂ ਵੇਖੋਗੇ ਤੇ ਬਾਕਮਾਲ, ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆ। ਸੋ ਦਿਨ ਇੱਕ ਵਾਰੀ ਫੇਰ ਆਪਾਂ ਤੁਹਾਨੂੰ ਰਿਪੀਟ ਕਰਦੇ ਨੇ, 5 ਵੀ ਕੱਢ ਸਕਦੀ, 204 ਵੀ ਕੱਢ ਸਕਦੀ ਆ, ਪਰ ਇਹ ਨਹੀਂ ਵੀ ਥੱਲਿਓ ਘੱਟ ਬਣੀ ਆ, ਠੀਕ ਆ, ਥੱਲਿਓ ਬਣੀ ਵੀ ਪੂਰੀ ਆ, ਠੀਕ ਆ। ਲਓ ਵੀ ਠੀਕ ਆ ਜੀ, ਕਿਸੇ ਪਾਸੇ ਨੂੰ ਖੁੰਝੀ ਕਰਮਾਂ ਦੀ, ਠੀਕ ਆ।
ਬਹੁਤ ਠੰਡੀ ਆ ਸੰਧੂ ਸਾਹਿਬ।
ਤੇ ਬਾਕੀ ਪ੍ਰਦੀਪ ਚਲੋ ਤਿੱਪਣ ਤੁੱਪਣ ਤੇ ਪਹਿਲਾਂ ਹੀ ਆਪਾਂ ਤਸੱਲੀ ਕਰਕੇ ਲੈਣੀ ਆ ਮਾਲ, ਹਨਾ।
ਐ ਥਣਾ ਦੀ ਤੇ ਸੰਧੂ ਸਾਹਿਬ ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊਗੀ ਜੀ ਮਹਾਰਾਜ। ਕੋਈ ਵੀਰ ਭਰਾ ਜੀ ਮੰਗਾ ਲੇ ਆਨਲਾਈਨ ਹੀ ਤੇ
ਠੀਕ ਆ ਵੀਰੇ, ਠੀਕ ਆ। ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਦੇ ਦਈਏ ਸੰਧੂ ਸਾਹਿਬ 55,000 ਦੀ ਜੈਸ ਨੂੰ ਮੈਂ ਨਾ।
55 ਦੀ।
ਹਾਂਜੀ,
ਵੇਖ ਕੇ ਆਪੇ ਕਰ ਲਓ ਜਾਇਜ਼।
ਜੈਸ ਨੂੰ 53,000 ਦੀ, ਉਹ ਚ 100 ਕਿਲੋਮੀਟਰ ਤੱਕ ਪਹੁੰਚ ਫ੍ਰੀ ਸੰਧੂ ਸਾਹਿਬ।
100 ਕਿਲੋਮੀਟਰ ਤੱਕ ਪਹੁੰਚ ਆ।
ਆ ਹਾਂ,
ਲਓ ਵੀ 53,000 ਦੇ ਵਿੱਚ 100 ਕਿਲੋਮੀਟਰ ਤੱਕ ਪਹੁੰਚ ਹੋ ਜਾਊਗੀ ਬੱਚੀ।
ਅੱਜ ਆਫਰਾਂ ਹੀ ਕਰ ਦੇਣੀਆਂ ਫੇਰ।
ਇੱਕ ਵਾਰ ਤੁਹਾਨੂੰ ਆਪਾਂ ਬੈਕ ਸਾਈਡ ਤੋਂ ਦਿਖਾ ਰਿਹਾ ਫਿਰ ਵੀ ਮੇਰਾ ਭਰਾ ਇੱਕ ਵਾਰੀ ਚੰਗੀ ਤਰ੍ਹਾਂ ਧਿਆਨ ਨਾਲ ਦੇਖ ਲਓ, ਠੀਕ ਆ ਜੀ, ਕਿਸੇ ਪਾਸੇ ਨਹੀਂ ਖੁੰਝੀ, ਠੀਕ ਆ। ਆਹ ਦੇਖੋ,
ਅਜੇ ਸ਼ਹਿਦ ਹੀ ਆਉਂਦੇ ਸੰਧੂ ਸਾਹਿਬ।
ਠੀਕ ਆ ਜੀ, ਠੀਕ ਆ, ਬਹੁਤ ਪਿਆਰੀ ਬੱਚੀ ਆ, ਸੋ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ।
ਹਾਂਜੀ,
ਇਹ ਪਹਿਲੇ ਨੰਬਰ ਤੇ ਬੈਠ ਆ, ਇੱਕ ਸਾਗਰ ਨੰਬਰ ਤੇ ਇੱਧਰ ਤੁਹਾਨੂੰ ਦਿਖਾਉਣੇ ਆ ਕਰਮਾਂ ਦੀ, ਠੀਕ ਆ ਜੀ। ਹਵਾਨੇ ਲੇਵੇ ਤੇ ਜਿੱਦਾਂ ਗੱਲ ਕਰਦੇ ਵੀ ਬਿਜਲੀ ਘਰ ਬਣਿਆ ਪਿਆ, ਬਹੁਤ ਸੋਹਣੀ ਵੇਨਸ ਵੂਨਸ ਲੇਵੇ ਦੇ ਉੱਪਰ।
ਤੇ ਕੱਦ ਕੁੱਦ ਤਕਰੀਬਨ ਵੱਡੀਆਂ ਵਹਿੜਾਂ ਦੇ ਵਿੱਚ ਵੀ ਤੁਸੀਂ ਮੰਨ ਸਕਦੇ ਜੇ ਮੀਡੀਅਮ ਤੋਂ ਪਲੱਸ। ਬਾਕੀ ਇਹ ਪ੍ਰਦੀਪ ਕ੍ਰਾਸ ਬਰੀਡ ਆ ਗਈ ਆਪਣੇ ਕੋਲ।
ਕ੍ਰਾਸ ਸੰਧੂ ਸਾਹਿਬ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਗਈ ਜੀ।
ਠੀਕ ਹੈ ਭਰਾ।
ਹਾਂਜੀ।
ਲਓ ਵੀ ਜਰਸੀ ਦਾ ਤੇ ਵੀਰਾਂ ਦਾ ਵੀ ਸਾਹੀਵਾਲ ਦਾ ਕ੍ਰਾਸ ਵਹਿੜ ਆ।
ਹਾਂਜੀ।
ਅੱਜ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਅੱਜ ਕੋਈ ਪੰਜਵੇਂ ਤੋਂ ਛੇਵਾਂ ਦਿਨ ਆ, ਨਾੜੂ ਬੱਚੇ ਦੇ ਨਾਲ ਮਗਰ ਵੱਛੀ ਆ ਜੀ।
ਵੱਛੀ ਮਗਰ ਆ ਗਈ ਆ।
ਹਾਂਜੀ, ਵੀਰਾਂ ਭਰਾਵਾਂ ਨੂੰ ਦਿਖਾ ਦਿਓ।
ਠੀਕ ਆ। ਲਓ ਵੀ ਆਹ ਮਗਰ ਬੱਚਾ ਆ ਗਿਆ, ਠੀਕ ਆ ਜੀ, ਜਿੱਦਾਂ ਕਿ ਲਾਲ ਰੰਗ ਆਪਾਂ ਵੇਖਦੇ ਆ ਐਰ ਸ਼ਹਿਰ ਦੇ ਵਿੱਚ ਕ੍ਰੋਸ ਵੱਛੀ ਹੈ ਮਗਰ, ਜਰਸੀ ਦਾ ਵੀ ਪੱਖ ਵੱਛੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਜੀ, ਨਾੜੂਆ ਨਾਲ ਆ।
ਹਾਂਜੀ।
ਕੋਈ ਚੌਂ ਪੰਜਾਂ ਤਿੰਨਾਂ ਚੌਂਕ ਦਿਨਾਂ ਦਾ ਜਿਹੜਾ ਟਾਈਮ ਹੋ ਗਿਆ ਸੂਈ ਨੂੰ। ਇਸ ਵਕਤ ਪ੍ਰਦੀਪ ਕਿੰਨੇ ਕੁ ਦੁੱਧ ਤੇ ਬੌਲੇ ਤੋਂ ਬਾਹਰ ਆ ਗਈ ਹੈ, ਕਿੰਨਾ ਕੁ ਦੁੱਧ?
ਸੰਧੂ ਸਾਹਿਬ ਕੋਈ ਵੀਰ ਭਰਾ ਬੋਲਾ ਮੰਨ ਲੇ, ਕੋਈ ਕੱਚਾ ਦੁੱਧ ਮੰਨ ਲੇ ਜੀ, ਵਿਖਾਵਾ 20 ਕਿਲੋ ਦਾ ਹੀ ਹੋਊਗਾ ਜੀ, ਪਰ ਆਪਾਂ 18 ਕਹਿ ਕੇ ਦੇਣੀ ਆ ਜੀ।
ਆ ਆ 18
ਆਨਲਾਈਨ ਵੀਰ ਭਰਾ ਮੰਗਾ ਲੈਣ ਤੇ ਇੰਜ ਹੀ ਮੰਗਾ ਲੈਣ ਤੇ ਚੋਣ ਚਾਣ ਇੰਨੀ ਕਿ ਜ਼ਿਆਦੀ ਕਿ ਮੋਗਾ ਹੀ ਲੱਗੀ ਕਰਮ ਵਾਲੀ ਤੇ।
ਆ 18 ਕਿਲੋ। ਮੈਨੂੰ ਲੱਗਦਾ ਪ੍ਰਦੀਪ ਚਲੋ ਬਾਹਰ ਵੱਡੀ ਹੈ, ਚਲੋ ਕਰਮਾਂ ਵਾਲੀ ਕੱਲ ਉਹਨੇ ਪੀਕ ਤੇ ਵੀ ਚੱਲਣਾ ਹੈ, ਮੇਲੇ ਤੇ ਵੀ ਚੱਲਣਾ ਜੇ ਵੀ, ਮੈਨੂੰ ਲੱਗਦਾ ਵੀ ਚਲੋ 20 22 22 ਲੀਟਰ ਤੋਂ ਬਾਅਦ ਵੀ ਚੱਲਣਾ ਚਾਹੀਦਾ ਇਹਨੂੰ ਬੈਠ ਨੂੰ, ਠੀਕ ਹੈ।
ਹਾਂਜੀ। ਹਾਂ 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 22 ਲੀਟਰ ਤੇ ਸੰਧੂ ਸਾਹਿਬ ਆਰਾਮ ਨਾਲ ਹੀ ਭਰ ਦੂਗੀ ਤੇ ਬਾਕੀ ਕੋਈ ਗਰਮੀ ਨਹੀਂ ਇਹਨੂੰ, ਕੋਈ ਠੰਡ ਨਹੀਂ ਤੇ।
ਆ
ਹਾਂ,
ਲਓ ਵੀ ਬਿਗ ਆਰਡਰ ਸਾਈਜ਼ ਆ ਭਰਾਵੋ, ਆਰਡਰ ਕੁਆਲਿਟੀ ਤੁਸੀਂ ਆਪ ਹੀ ਦੇਖ ਲਓ, ਠੀਕ ਆ ਜੀ।
ਠੰਡੀ ਬੜੀ ਸੰਧੂ ਸਾਹਿਬ,
ਫੁੱਲ ਹੈਵੀ ਆਰਡਰ, ਮੁੱਠੀ ਮੁੱਠੀ ਥਣ, ਵੇਨ ਸਪੂਨਸ ਲੇਵੇ ਦੇ ਉੱਪਰ ਤੁਸੀਂ ਵੇਖੋ, ਇਧਰ ਬਹਿਣੀ ਵਾਲੇ ਪਾਸਿਓਂ ਦਿਖਾ ਰਹੇ ਆ, ਤਾਂ ਬਿਲਕੁਲ ਕਰਮਾਂ ਦੀ ਲੇਵਾ ਜੇਕਰ ਗੱਲ ਕਰੀਏ ਭਰਿਆ ਪਿਆ ਬਿਲਕੁਲ ਨਾੜਾਂ ਨਾਲ, ਵੇਨਸ ਨਾਲ, ਤੇ ਮੁੱਠੀ ਮੁੱਠੀ ਥਣ।
ਮੈਂ ਨਾ ਬਿਜਲੀ ਘਰ ਹੀ ਬਣਿਆ ਪਿਆ ਤੇ।
ਆਹ ਦੇਖੋ ਜੀ। ਸੋ ਸ਼ਾਨਦਾਰ ਕੁਆਲਿਟੀ, 18 ਕਿਲੋ ਇਸ ਵਕਤ।
ਸੰਧੂ ਸਾਹਿਬ ਮੈਂ ਨਾ ਧਾਰ ਬਣਾ ਮਾਰੇ ਕੋਈ ਤੇ 18 ਕਿਲੋ ਦੀ।
ਲਓ ਜੀ 18 ਕਿਲੋ।
ਹਾਂ,
ਲਓ ਜੀ 18 ਕਿਲੋ ਜਿਹੜਾ ਦੋਸਤੋ ਅੱਜ ਪੰਜਾਂ ਚੌਂ ਪੰਜਾਂ ਦਿਨਾਂ ਦੇ ਸੂਈ ਦੇ ਥੱਲੇ ਆ, ਕਿਉਂਕਿ ਹਜੇ ਬੋਲਾ ਮੰਨ ਲਏ ਕੋਈ ਭਰਾ, ਕੱਚਾ ਦੁੱਧ ਮੰਨ ਲਏ, ਠੀਕ ਹੈ ਜੀ, ਹਜੇ ਬੋਲੇ ਬੋਲੇ ਚ ਬਾਹਰ ਹੀ ਆਈ
ਬਾਕੀ ਸੰਧੂ ਸਾਹਿਬ ਇਹੋ ਜਿਹਾ ਡੰਗਰ ਘੱਟ ਹੀ ਲੱਭਦਾ ਜੀ ਕਰਮਾਂ ਵਾਲਾ।
ਆ। ਆਹ ਦੇਖੋ ਮੇਰਾ ਭਰਾ, ਠੀਕ ਹੈ ਜੀ। ਸੋ ਲਹਿਰਾਂ ਬਹਿਰਾਂ ਕਰਮਾਂ ਵਾਲੀ ਬਣਾਈ ਫਿਰਦੀ ਹੈ। ਥੱਲੇ ਜੇਕਰ ਆਪਾਂ ਗੱਲ ਕਰੀਏ ਨਾ, ਆਰਡਰ ਵੇਖੋਗੇ ਮੇਰਾ ਭਰਾ ਦਾ ਅਗਲੇ ਪਾਸੇ ਜਾਣ ਦੀ ਲੋੜ ਨਹੀਂ ਪੈਣੀਗੀ, ਕਿਉਂਕਿ ਚੱਡਾ ਲੇਵਾ ਕਰਮਾਂ ਵਾਲੀ ਨੂੰ ਬਾ ਕਮਾਲ ਲੱਗਾ। ਪਸੰਦ ਆਊਗੀ ਭਰਾਵਾਂ ਨੂੰ, ਆਪਦੀ ਤੁਹਾਡੀ ਖੇਚਲਾ ਦੋਸਤੋ। 22 ਚਲੋ, 24 ਚਲੋ, 20 ਚਲੋ, ਠੀਕ ਹੈ ਜੀ, ਤੁਹਾਡੀ ਸਮਰੱਥਾ ਹੈ, ਤੁਹਾਡੀ ਮਿਹਨਤ ਸਦਕਾ ਹੈ, ਠੀਕ ਹੈ ਜੀ। ਹੁਣ 18 ਕਿਲੋ
ਮੰਗਾ ਪਾਉਣਾ ਪਾਓ ਸੰਧੂ ਸਾਹਿਬ, ਨਹੀਂ ਪਾਉਣਾ ਨਾ ਪਾਓ, ਕੋਈ ਚੱਕਰ ਨਹੀਂ ਜੀ।
ਆ, ਠੀਕ ਆ।
ਹਾਂ, ਬੱਚੇ ਦਾ ਥੋੜਾ ਵੱਧ ਕਰਦੀ, ਹੋਰ ਨਹੀਂ ਗੱਲ ਕੋਈ।
ਸੋ ਗਰਮੀ ਹੋਵੇ ਚਾਹੇ ਦੋਸਤੋ ਸਰਦੀ ਹੋਵੇ, ਠੀਕ ਹੈ ਜੀ, ਹਰੇਕ ਮੌਸਮ ਦੇ ਵਿੱਚ ਵਾਧੇ ਵਾਲੀ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਵੀ ਕਾਫੀ ਘੁੱਟ, ਕਾਫੀ ਮਰੋੜੇ ਜਾਂ ਜਿੱਦਾਂ ਜ਼ਿਆਦਾ ਗਰਮੀ ਆ, ਇਹ ਕਰਮਾਂ ਦੀ ਨਸਲ ਬਰੀਡ ਨੂੰ ਕਿਸੇ ਰਕਮ ਦੀ ਕੋਈ ਪ੍ਰਵਾਹ ਵੀ ਨਹੀਂ।
ਸੋ ਮਗਰ ਵੀ ਪਲੱਸ ਪੁਆਇੰਟ ਆ, ਮਗਰ ਵੀ ਬੱਚਾ, ਜਿਹੜੀ ਫੀਮੇਲ ਕਾਫ ਆ, ਮਗਰ ਵੀ ਬੱਚੀ ਆ, ਠੀਕ ਆ। ਸੋ ਚੰਗੀ ਵੈੜ ਆ, ਪਸੰਦ ਆਊਗੀ ਵੀਰਾਂ ਨੂੰ। ਬਹਿਣੀ ਚਾਹੇ ਇੱਕ ਬਹਿਣੀ ਵਾਲੇ ਪਾਸਿਓਂ ਤੁਸੀਂ ਵੇਖ ਲਓ, ਠੀਕ ਆ ਜੀ। ਵੰਡ ਵਿਰਲ ਤਕਰੀਬਨ ਤੁਸੀਂ ਗੱਲ ਕਰੀਏ ਤੇ ਬਿਲਕੁਲ ਮੈਨੂੰ ਤਾਂ ਪ੍ਰਦੀਪ ਜਿਵੇਂ ਗਿੱਠਾਂ ਦੀਆਂ ਗਿੱਠਾਂ, ਮਰਲੇ ਦੀਆਂ ਮਰਲੇ ਵੰਡਾ।
ਬੜੀ ਜ਼ਿਆਦੀ ਚੋਣ ਆ ਸੰਧੂ ਸਾਹਿਬ ਤੇ।
ਆਹ
ਆ ਕਰਮਾਂ ਵਾਲੀ ਮੋਗਾ ਆਉਂਦੀ ਤੇ।
ਠੀਕ ਆ ਭਰਾ।
ਹਾਂ।
ਤੇ ਚਲੋ ਤੁਸੀਂ ਪ੍ਰਦੀਪ, ਚਲੋ ਆਪਣੀ ਦੋ ਚਵਾਈਆਂ ਕੀਤੀਆਂ, ਇੱਕ 10 ਕੀਤੀਆਂ ਨੇ ਅਜੇ ਤੱਕ।
ਨਹੀਂ, ਆਪਾਂ ਸੰਧੂ ਸਾਹਿਬ ਦੋ ਚਵਾਈਆਂ ਕਰ ਲਈਆਂ ਜੀ ਮਹਾਰਾਜ ਘਰੇ ਲਿਆ ਕੇ। ਇੱਕ ਅਗਲੇ ਦੇ ਘਰੇ ਤਸੱਲੀ ਕੀਤੀ ਸ਼ਾਮੀ ਕੱਲ, ਇੱਕ ਲਿਆ ਕੇ ਸਵੇਰੇ 6 ਵਜੇ ਚੋਈ ਆ ਜੀ।
ਐਨ ਸਾਫ ਸੁਫ ਕਰਕੇ। ਆ ਆ
ਮੈਂ ਨਾ ਇੰਨੀ ਕੁ ਜ਼ਿਆਦੀ ਚੋਣ ਆ ਕਰਮਾਂ ਵਾਲੀ ਕਿ ਗੱਲਾਂ ਹੀ ਪਰੇ ਆ ਤੇ।
ਹਾਂ, ਬਿਲਕੁਲ ਐਨ ਖਾਲੀ ਬਰਾਬਰ ਅਗਲੇ ਨਾਲ ਪਿਛਲਾ ਥਾਣਾ ਹਨਾ।
ਮੈਂ ਨਾ ਗਾੜ ਨਾ ਗਾੜ ਚੋਵੇ, ਪਛਾੜ ਨਾ ਪਛਾੜ ਚੋਵੇ ਵੀਰ ਭਰਾ ਦੇ, ਧਾਰ ਦਾ ਹੋਣਾ ਫਰਕ ਹੋਊ।
ਠੀਕ ਆ। ਲੈ ਵੀ ਪ੍ਰਦੀਪ, ਚੰਗੀ ਵੈੜ ਆ ਵੀਰ, ਕੀ ਮੁੱਲ ਕੀ ਡਿਮਾਂਡ ਰਹੂਗੀ, ਦੇ ਲੈ ਕੀ ਕਰਦੇ ਆ?
ਮੁੱਲ ਸੰਧੂ ਸਾਹਿਬ ਕੋਈ ਇਹਦਾ 70 ਨਹੀਂ, ਕੋਈ 75 ਨਹੀਂ।
ਹਾਂ ਹਾਂ,
ਜੈਸ ਨੂੰ ਜਿਹੜੀ 65,000 ਦੀ ਦੇਣੀ, ਉਹ ਚ 100 ਕਿਲੋਮੀਟਰ ਤੱਕ ਪਹੁੰਚ ਹੀ ਕਰਨੀ ਆਪਾਂ।
65,000 ਚੋਂ।
ਆ ਜੈਸ ਨੂੰ ਹੀ ਦੇਣੀ ਆ ਸੰਧੂ ਸਾਹਿਬ।
ਠੀਕ ਆ ਵੀਰੇ।
ਬਾਕੀ ਵੇਖ ਲਓ ਜੇ ਇੰਨੇ ਦੀ ਕੋਈ ਦੇ ਦੂਗਾ 20-22 ਕਿਲੋ ਵਾਲੀ ਵੱਛੀ ਤੇ।
ਨਹੀਂ, ਚੰਗੀ ਆ ਵੈੜ, ਇਹੋ ਜਿਹੀ ਵੈੜ ਲੱਭਣ ਤੁਰ ਗਏ ਤੇ ਚਲੋ 65,000 ਦੀ ਹੋ ਸਕਦਾ ਵੀ ਸਾਰਾ ਏਰੀਆ ਆਪਾਂ ਛਾਣਬੀਣ ਕਰਕੇ ਆ ਜਾਈਏ।
ਹਾਂ, ਮੈਂ ਨਾ ਸੰਧੂ ਸਾਹਿਬ ਬੜਾ ਹੀ ਫਿਰੇ ਆ ਤੇ ਚੰਗਾ ਮਾਲ ਨਹੀਂ ਲੱਭਦਾ ਮਹਾਰਾਜ।
ਆ ਆ ਬਿਲਕੁਲ ਬਿਲਕੁਲ।
ਹਾਂ, ਤਾਂ ਹੀ ਆਪਣੀ ਵੀਡੀਓ ਲੇਟ ਹੋ ਗਈ ਥੋੜੀ ਜੀ, ਨਹੀਂ ਤਾਂ ਵੀਡੀਓ ਤਾਂ ਆਪਾਂ ਪਹਿਲਾਂ ਹੀ ਪਾਉਣੀ।
ਆ ਲਓ ਵੀ ਮਾਲ ਦੋਸਤੋ ਬੇਸ਼ੱਕ ਮਿੰਟਾਂ ਸਕਿੰਟਾਂ 'ਚ ਹੀ ਵਿਕ ਗਿਆ ਸੀ ਪਿਛਲੀ ਵੀਡੀਓ ਦੇ ਵਿੱਚ ਵੀ, ਤੇ ਮੁੱਲ ਨਹੀਂਗਾ ਵੀ ਕੋਈ ਟਾਈਟ ਮੁੱਲ ਕਰਦੇ ਨੇ ਇਸ ਵਾਰ ਕੋਈ ਵੱਖਰੇ ਮੁੱਲ ਉਹੀ ਰਹਿਣੇ ਆ, ਬਿਲਕੁਲ ਜਾਇਜ਼ ਪਸ਼ੂਆਂ ਦੇ ਅਕੋਰਡਿੰਗ, ਜਿਹੋ ਜਿਹਾ ਦੋਸਤੋ ਪਸ਼ੂ ਆ ਉਹੋ ਜਿਹਾ ਮੁੱਲ ਆ। ਬਾਕੀ ਪਸੰਦ ਆਊਗੀ ਭਰਾਵਾਂ ਨੂੰ, 65,000 ਦੀ ਮਿਲ ਜੂਗੀ, 65,000 ਦੀ।
ਹੋਰ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ ਵੀਰਾਂ ਭਰਾਵਾਂ ਦਾ, 2000 ਹੋਰ ਛੱਡ ਦਾਂਗੇ, ਹੋਰ ਦੱਸੋ ਕੀ ਜਾਂਦੇ ਜੇ।
ਆ ਕਰਦੀ ਬਾਕੀ ਕੋਈ ਅੱਗੇ 63,000 ਦੀ।
ਆਹ ਮੈਂ ਨਾ ਜਾਣ ਦਾਂਗੇ, ਅੱਜ ਆਫਰਾਂ ਹੀ ਕਰ ਦੇਣੀਆਂ ਤੇ।
ਚਲੋ ਜੀ, ਲਓ ਵੀ 63,000 ਦੀ ਵੈੜ ਮਿਲ ਜੂਗੀ ਭਰਾਵਾਂ ਨੂੰ, ਠੀਕ ਆ ਜੀ।
ਆਹ
ਵੱਛੀ ਮਗਰ ਆ, ਵਾਧੇ ਵਾਲਾ ਸੌਦਾ, ਠੀਕ ਆ ਜੀ। ਕਰਮਾਂ ਵਾਲੀ ਵੈੜ ਵੀ ਤੁਸੀਂ ਦੇਖ ਲਈਏ, ਚੰਗੇ ਦੁੱਧ ਤੋਂ ਸਟਾਰਟਿੰਗ ਆ, ਮਗਰ ਵੀ ਬੱਚੀ ਆ।
ਬਾਕੀ ਚੋਣ ਬੜੀ ਲੱਗੀ ਸੰਧੂ ਸਾਹਿਬ, ਆਪਾਂ ਧਾਰਾਂ ਮਾਰ ਕੇ ਵਿਖਾਉਣੇ ਵੀਰਾਂ ਭਰਾਵਾਂ ਨੂੰ।
ਕੋਈ ਗੱਲ ਨਹੀਂ, ਜ਼ਰੂਰ ਜੀ। ਆਹ ਦੇਖੋ,
ਇੰਨੀ ਕੁ ਜ਼ਿਆਦੀ ਚੋਣ ਆ ਕਰਮਾਂ ਵਾਲੀ ਵੀ ਐ ਮੋਗਾ ਹੀ ਆ ਤੇ।
ਹਾਂ
ਆਹ ਬਸ
ਲਓ ਵੀ ਕਰੋ ਗੱਲ।
ਕੋਈ ਮੰਗਾ ਨਹੀਂ, ਕੋਈ ਕੱਖ ਨਹੀਂ ਇਹਨੂੰ ਸੰਧੂ ਸਾਹਿਬ।
ਇਹ ਦੋਸਤਾਂ ਨੂੰ ਆਂਦੇ ਆ ਵੀ ਫੱਟੀ ਵਾਲੀ ਧਾਰ ਆ, ਵੇਖੋ ਮੇਰਾ ਭਰਾ, ਠੀਕ ਹੈ ਜੀ, ਮੋਟੀ ਧਾਰ।
ਅਜੇ ਪਸਮਾ ਨਹੀਂ ਪਾਇਆ ਵੱਛੀ ਨੇ।
ਹਾਂ ਹਾਂ, ਵੈਸੇ ਚੰਗੀ ਤਰ੍ਹਾਂ ਆਪਾਂ ਗੱਲ ਕਰ ਦਿੰਦੇ ਵੀ ਕਈ ਵਾਰ ਭਰਾ ਕਿਸੇ ਦੇ ਮਨ 'ਚ ਸ਼ੱਕ ਨਾ ਰਵੇ ਵੀ ਬੱਚਾ ਛੱਡਣ ਤੋਂ ਬਗੈਰ ਹੀ ਪ੍ਰਦੀਪ ਸਿੰਘ ਥੱਲੇ ਬਹਿ ਗਿਆ। ਦੁੱਧ ਵੀ ਕਰਮਾਂ ਵਾਲੇ ਥੱਲੇ ਬਿਲਕੁਲ
ਬੜੀ ਜ਼ਿਆਦੀ ਚੋਣ ਲੱਗੀ ਸੰਧੂ ਸਾਹਿਬ, ਐ ਚਿੱਟਾ ਦੁੱਧ ਮੱਝਾਂ ਵਰਗਾ ਤੇ।
ਮੱਝ ਹੀ ਲੈ ਕੇ ਜਾਓਗੇ, ਠੀਕ ਹੈ, 63,000 ਦੀ। ਸੋ ਚਵਾਈ ਵੇਖੋ,
ਮੱਝ ਆ ਸੰਧੂ ਸਾਹਿਬ ਇਹ ਹਿਸਾਬ ਨਾਲ।
ਬਹੁਤ ਸਵਾਦੀ ਚਵਾਈ ਲੱਗੀ ਹੈ, ਠੀਕ ਹੈ ਜੀ। ਪਸੰਦ ਆਊਗੀ ਵੀਰਾਂ ਨੂੰ। ਇੱਧਰ ਇੱਕ ਪ੍ਰਦੀਪ ਆਪਣੇ ਕੋਲ ਤੀਜੇ ਨੰਬਰ ਤੇ ਆਹ ਵੱਛੀ ਆ ਗਈ ਹੈ, ਵੱਡੀ ਕੱਦ ਕਾਠੀ ਵਾਲੀ, ਕ੍ਰੋਸ ਬਰੀਡ।
ਹਾਂਜੀ, ਇਹ ਸੰਧੂ ਸਾਹਿਬ ਇਹ ਵੀ ਕ੍ਰਾਸ ਬਰੀਡ ਹੀ ਆ ਗਈ ਜੀ, ਵੱਡੀ ਵੱਛੀ ਆ।
ਹਾਂ, ਅੱਜ ਕਿੰਨਾ ਸਮਾਂ ਹੋ ਗਿਆ ਨੂੰ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਕੋਈ 10 ਤੋਂ ਇਹਨੂੰ 15 ਦਿਨ ਹੋ ਗਏ, ਮੈਲੇ ਤੇ ਆ ਗਈ ਆ ਵੱਛੀ। ਹਾਂ, ਪੂਛ ਤੇ ਵੀ ਲੱਗਾ, ਆਪਾਂ ਐਵੇਂ ਇਹ ਨਹੀਂ ਕਹਿ ਦੇਣਾ ਵੀ ਹਫਤੇ ਦੀ ਸੂਈ ਆ ਮਹਾਰਾਜਾ।
ਮੈਰੇ ਤੇ ਚੱਲਣ ਡਈ। ਠੀਕ ਹੈ ਵੀਰੇ।
ਇਹਦੇ ਥੱਲੇ ਜਿਹੜਾ ਆਪਾਂ ਉਹਦੇ ਘਰੋਂ ਦੋ ਟਾਈਮ ਚਵਾ ਦੇਣਾ ਸੰਧੂ ਸਾਹਿਬ, ਵਿਖਾਵਾ ਭਾਵੇਂ ਇਹ ਵੀ 18-20 ਕਿਲੋ ਦਾ ਕਰਦੀ ਆ, 16 ਕਿਲੋ ਲੀਟਰ ਨਾਲ ਮਨਾ ਦਾਂਗੇ ਜੀ।
ਆਹ 16 ਲੀਟਰ, ਠੀਕ ਹੈ ਵੀਰੇ।
ਹਾਂ ਹਾਂਜੀ, ਮਗਰ ਇਹਦੇ ਵੱਛਾ ਜੀ ਸੰਧੂ ਸਾਹਿਬ।
ਮਗਰ ਇਹਦੇ ਵੀ ਵੱਛੀ ਆ, ਬੱਚਾ ਸੂਆ ਦੂਜਾ ਹੀ ਆ।
ਹਾਂ, ਦੂਜਾ ਸੂਆ ਪਿਓਰ ਸੂਈ ਆ ਜੀ।
ਠੀਕ ਆ ਜੀ। ਲਓ ਵੀ ਇਹ ਸੂਆ ਦੂਜਾ, ਕੱਦ ਵੱਡਾ, ਫੇਸ ਕੁਆਲਿਟੀ ਦੀ ਚੈੱਕ ਕਰੋ।
ਬਾਕੀ ਵੇਖੋ ਵੇਖੋ ਬੂਥੀ ਬਾਥੀ ਵੱਛੀ ਨੂੰ ਲੱਗੀ।
ਦੂਜਾ ਸੂਆ, ਵੈਸੇ ਚਲੋ ਚਿਹਰੇ ਮੋਹਰੇ ਤੋਂ ਪਤਾ ਲੱਗ ਹੀ ਜਾਂਦਾ ਪਸ਼ੂ ਵੇਖਦੇ ਸਾਰੀ। ਦੂਜਾ ਸੂਆ ਵੱਛੀ ਆ, ਕੱਦ ਬੁੱਤ ਪੂਰਾ ਵੱਡਾ, ਲੰਬਾਈ ਲੰਬੂਈ ਜੇਕਰ ਵੇਲ ਦੀ ਗੱਲ ਕਰੀਏ ਤੇ ਉਹ ਵੀ ਪੂਰੀ ਆ।
ਛੋਟਾ ਜਿਹਾ ਕੰਨ ਸੰਧੂ ਸਾਹਿਬ, ਜਰਸੀ ਬਰੀਡ ਚ ਆਂਦੀ ਇਹ ਵੀ ਕਰਮਾਂ ਵਾਲੀ।
ਆ ਕ੍ਰੋਸ ਬਰੀਡ, ਹਾਂ, ਜਰਸੀ HF ਦਾ ਕ੍ਰੋਸ ਆ।
ਹਾਂ
ਠੀਕ ਹੈ, 16 ਕਿਲੋ ਦੁੱਧ ਹਨਾ।
ਹਾਂ, ਕੰਡੇ ਵਾਲਾ ਹੋਊਗਾ ਜੀ।
ਲਓ ਜੀ, 16 ਕਿਲੋ ਦੁੱਧ ਇਸ ਵੈੜ ਥੱਲੇ ਦੋਸਤੋ ਤੁਹਾਨੂੰ ਮਿਲ ਜੂਗਾ। ਸੋ ਹਵਾਨਾ ਲੇਵਾ ਬੜਾ ਫਿੱਟ ਕੰਪੈਕਟ ਜਿਹਾ ਅੱਡਰ ਆ, ਠੀਕ ਹੈ ਜੀ। ਕੋਈ ਢਲਕਵਾਂ ਚਾਹੇ ਕੋਈ ਆਪਾਂ ਕਹਿ ਲਈਏ ਵੀ ਕੋਈ ਝੋਲੀ ਜੱਡਾ ਨਹੀਂਗਾ, ਕੰਪੈਕਟ ਅੱਡਰ ਦੇ ਵਿੱਚ ਥਣ ਮੁੱਠੀ ਮੁੱਠੀ ਆ। ਸੋ ਹੁਣ ਮੌਕੇ ਤੇ ਜਿੰਨੀ ਕੁ ਦੋਸਤੋ ਬਣੀ ਆ, ਕਿਉਂਕਿ ਸ਼ਾਮ ਦਾ ਚੁਆਈ ਦਾ ਸਮਾਂ ਬਿਲਕੁਲ ਨੇੜ ਆ, ਕੋਈ 5 ਕੁ ਵਜਣ ਦਾ ਆ ਹੁਣ ਸ਼ਾਮ ਦਾ ਈਵਨਿੰਗ ਟਾਈਮ ਆ। ਤੇ ਮਾਰਨਿੰਗ ਪ੍ਰਦੀਪ ਫਿਰ ਟਾਈਮ ਵੀਰੇ ਕਿੰਨੇ ਤੋਂ ਕਿੰਨੇ ਕੁ ਤੱਕ ਚਵਾਈ ਆਪਣੀ?
ਸੰਧੂ ਸਾਹਿਬ 6 ਤੋਂ 6 ਆ ਜੀ।
6 ਤੋਂ 6 ਵਜੇ ਦੀ ਚਵਾਈ ਆ ਘੱਟੋ ਘੱਟ।
ਹਾਂਜੀ, ਐਵੇਂ ਆਪਾਂ ਕੋਈ ਟਾਈਮ ਨਹੀਂ, ਕਿਉਂਕਿ ਜਿਹੜੇ ਆਪਣੀ ਵੱਛੀਆਂ ਥੱਲੇ ਦੁੱਧ ਹੈਗਾ ਸੰਧੂ ਸਾਹਿਬ, ਫਿਰ ਫਾਇਦਾ ਨਹੀਂ ਟਾਈਮ ਲਾਉਂਦਾ ਜੀ ਮਹਾਰਾਜ।
ਸਹੀ ਆ, ਬਿਲਕੁਲ ਬਿਲਕੁਲ ਜੀ।
ਹਾਂ, ਸਾੜਨੀਆਂ ਹੀ, ਐਵੇਂ ਕੋਈ ਫਾਇਦਾ ਨਹੀਂ।
ਲਓ ਜੀ, ਕਰੋ ਚੈੱਕ। ਸੋ ਹਾਈਟ ਕੱਦ ਮੈਂ ਪਹਿਲਾਂ ਵੀ ਜ਼ਿਕਰ ਕਰਤਾ, ਇੱਕ ਵਾਰੀ ਫੇਰ ਭਰਾਵਾਂ ਨੂੰ ਜ਼ਿਕਰ ਕਰ ਦਿੰਦੇ ਵੀ ਕੱਦ ਬੁੱਤ ਪੂਰਾ ਵੱਡਾ ਹੈ, ਕੋਈ ਛੋਟੀ ਨਹੀਂ ਗੀ।
ਇਹ ਵੀ ਸੰਧੂ ਸਾਹਿਬ ਚੋਣ ਇੱਕ ਨੰਬਰ ਆ ਕਰਮਾਂ ਵਾਲੀ ਤੇ, ਇੰਨੀ ਕੁ ਜ਼ਿਆਦੀ ਪੋਲੀ ਆ ਵੀ ਮੋਗਾ ਹੀ ਆ ਤੇ ਹਿਸਾਬ ਨਾਲ ਵੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ
ਲੈ ਵੀ ਪ੍ਰਦੀਪ, ਇਹਦੀ ਡਿਮਾਂਡ ਦੱਸ ਦੇਵਾਂਗੇ ਕਿੰਨੇ ਦੀ ਅੱਜ?
ਸੰਧੂ ਸਾਹਿਬ, ਇਹ ਨਹੀਂ ਆ ਵੀ ਵੱਡੀ ਵੱਛੀ ਆ ਤੇ ਆਪਾਂ ਐਵੇਂ ਮੰਗ ਲੈਣਾ ਇਹਦਾ 80 85।
ਹਾਂ,
ਇਹ ਵੀ ਸੰਧੂ ਸਾਹਿਬ ਜੈਸ ਨੂੰ ਦੇ ਦਈਏ ਮਨਾ 70,000 ਦੀ।
70,000 ਦੀ ਦੇ ਦਿਓ, 70 ਦੀ ਦੇ ਦਿਓ।
ਹਾਂ,
ਬਾਹਰ ਵੱਡੀ ਹੈ, ਚੰਗੀ ਸੁਥਰੀ ਬੈੜ ਤੇਰੀ
ਪਰ ਆਪਾਂ ਨਾ ਕੋਈ 70 ਨਾ 68, ਇਹ ਵੀ 65,000 ਦੀ ਜੈਸ ਨੂੰ ਹੀ, 100 ਕਿਲੋਮੀਟਰ ਤੱਕ ਪਹੁੰਚ ਫਰੀ ਜੀ।
ਆ। ਬਸ ਆਨੰਦ ਲੈਣ ਭੈਣ ਭਰਾ ਜਿਹੜੇ ਜਾਓਗੇ
ਮੈਂ ਨਾ ਨਜ਼ਾਰੇ ਲੈਣ ਤੇ ਜਾ ਕੇ ਦੁੱਧ ਪੀਣ ਤੇ ਕਰਮਾਂ ਵਾਲੇ।
ਆ।
ਹਾਂ,
ਲਓ ਵੀ ਇਹ ਜਿਹੜੀ ਬਿਲਕੁਲ ਕੋਈ 65 ਨਹੀਂ, ਕੋਈ 68 ਨਹੀਂ, ਕੋਈ 67 ਨਹੀਂ, ਹਾਂ ਨਾ 63।
63 ਦੀ ਦੇ ਦਾਂਗੇ ਸੰਧੂ ਸਾਹਿਬ। ਇਹ ਵੀ ਹੋਰ ਦੱਸੋ ਕੀ ਆਂਦੇ, ਜੇ ਤੁਹਾਡੇ ਮੂੰਹੋਂ 63 ਹੀ ਨਿਕਲ ਗਿਆ ਮਹਾਰਾਜ ਤੇ 63 ਦੀ ਦੇ ਦਾਂਗੇ, ਮੈਂ ਨਾ ਜਾਣ ਦੋ ਉਹਦੇ।
ਚਲੋ ਜੀ, ਠੀਕ ਹੈ ਭਰਾ।
ਹਾਂ,
ਲਓ ਵੀ ਇਹ 63,000 ਦੀ ਮਿਲ ਜੂਗੀ, ਠੀਕ ਹੈ ਜੀ। ਬੱਚਾ ਇਹਦੇ ਮਗਰ 16 ਲੀਟਰ ਤੋਂ ਇਹਨੇ ਵੀ ਕਰਮ ਵਾਲੀ ਨੇ ਸਟਾਰਟਿੰਗ ਕੀਤੀ ਆ। ਇਧਰੋਂ ਪੂੰਛ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਦਈਏ, ਮੈਲਾ ਮੂਲਾ ਚੱਲਣਾ ਸ਼ੁਰੂ ਹੋ ਗਿਆ, ਠੀਕ ਹੈ ਜੀ। ਉਸੇ ਤਰ੍ਹਾਂ ਮੈਲਾ ਜਿਹੜਾ ਤੁਹਾਨੂੰ ਨਜ਼ਰ ਵੀ ਆ ਰਿਹਾ ਵੀਡੀਓ ਦੇ ਵਿੱਚ, ਮੈਲੇ ਉਹ ਸਟਾਰਟ ਹੋ ਗਈ ਆ। ਬਾਕੀ ਮੇਰਾ ਸੱਜਣ ਵੀਰ ਕੋਈ ਕਰੇ ਕੰਟੈਕਟ। ਆ ਦੇਖੋ,
ਵੱਡੀ ਵੱਛੀ ਆ ਸੰਧੂ ਸਾਹਿਬ, ਪੂਰੀ ਐ ਫੁੱਲ, ਕੋਈ ਛੋਟੀ ਨਹੀਂ ਮਹਾਰਾਜ।
ਹਾਂ ਨਹੀਂ ਚੰਗੀ ਆ, ਪਲੀ ਪਲੋਸੀ ਆ, ਕਿਹੜਾ ਕੋਈ ਵੀਕ ਆ ਜਾਂ ਲਿੱਸੀ ਫਿੱਕੀ ਆ।
ਮੈਂ ਨਾ ਪੂਰੀ ਐ ਜੰਮੀ ਪਲੀ ਆ ਸੰਧੂ ਸਾਹਿਬ ਤੇ।
ਠੀਕ ਆ।
ਹਾਂਜੀ,
ਲੈ ਵੀ ਪ੍ਰਦੀਪ, ਅਗਲੇ ਪਾਸੇ ਆਪਣੇ ਕੋਲ ਇੱਧਰ ਮੱਝ ਆ ਗਈ, ਇਹ ਵੀ ਸੂਈ ਆ ਆਪਣੇ ਕੋਲ ਤਾਜੀ।
ਇਹ ਸੰਧੂ ਸਾਹਿਬ ਉੱਚੇ ਬੱਚੇ ਚ ਆ ਗਈ ਜੀ ਥੋੜੀ ਜੀ, ਇਹਨੂੰ 1.5 ਤੋਂ 2 ਮਹੀਨੇ ਹੋ ਗਏ ਜੀ ਸੂਈ ਨੂੰ।
ਠੀਕ ਆ, 1.5-2 ਮਹੀਨੇ ਦਾ ਉੱਚਾ ਸੂਆ, ਮਗਰ ਬੱਚਾ ਕੱਟਾ ਹੈ ਮਗਰ।
ਹਾਂਜੀ ਹਾਂਜੀ, ਮਗਰ ਕੱਟਾ ਜੀ। ਹਾਂਜੀ,
ਲਓ ਵੀ ਇਹ 1.5-2 ਮਹੀਨੇ ਦੀ ਸੂਈ ਆ, ਕਿਉਂਕਿ ਆਪਣੇ ਬਹੁਤੇ ਸੱਜਣ ਵੀਰ ਇੱਕ ਡਿਮਾਂਡ ਕਰਦੇ ਵੀ ਚਲੋ ਸੱਜਰ ਦਾ ਕਿਤੇ ਨਾ ਕਿਤੇ ਰੇਟ ਕੋਈ 10 ਵੀ 25 30 ਹਜ਼ਾਰ ਮਹੀਨੇ ਡੇਢ ਮਹੀਨੇ ਵਾਲੀ ਸੂਏ ਨਾਲੋਂ ਕਿਤੇ ਨਾ ਕਿਤੇ ਵੱਧ ਹੀ ਹੁੰਦਾ। ਬਹੁਤੇ ਵੀਰ ਡਿਮਾਂਡ ਕਰਦੇ ਵੀ ਕੋਈ 1.5 ਮਹੀਨਾ ਸੂਈ ਚਾਹੇ ਕੋਈ 2 ਮਹੀਨਾ ਸੂਈ ਮਿਲ ਜਾਵੇ, ਰੇਟ ਉਹਨਾਂ ਨੇ ਜਾਇਜ਼, ਪੈਸੇ ਘੱਟ ਖਰਚ ਕਰਨੇ ਆ। ਤੇ ਮੈਨੂੰ ਲੱਗਦਾ ਵੀ ਹੋ ਸਕਦਾ ਵੀ ਤੁਹਾਡੇ ਫਿੱਟ ਬਹਿ ਜੇ ਇਹ ਮੱਝ। ਪ੍ਰਦੀਪ
ਸੂਆ ਸੰਧੂ ਸਾਹਿਬ ਇਹ ਤੀਜਾ ਸੂਈ ਜੇ, ਕੋਈ ਵੀਰ ਦੋਹਾਂ ਦੀ ਲਾ ਲੇ, ਕੋਈ ਢਾਈਆਂ ਦੀ ਮੰਨ ਲੇ।
ਆ
ਇਹਨੂੰ ਅੱਜ ਚੌਥਾ ਪੰਜਵਾਂ ਦਿਨ ਜੇ, ਆਪਾਂ AI ਵੀ ਕਰਾਤੀ ਆ ਜੀ।
ਅੱਛਾ, ਬਣ ਵੀ ਗਈ ਹਨਾ।
ਹਾਂ, ਬਣ ਗਈ ਕਰਮ ਵਾਲੀ, ਹਰ ਵਰਿਆਈ ਮੱਝ ਆ ਜੀ।
ਆ ਠੀਕ ਆ।
ਹਾਂ,
ਤੇ ਦੁੱਧ ਕਿੰਨਾ ਇਹਦੇ ਥੱਲੇ, ਧਾਰਾਂ ਕਿੰਨੀਆਂ ਨੇ?
ਦੁੱਧ ਵੀ ਜੇ ਐਵੇਂ ਆਪਾਂ 7-8 ਨਹੀਂ ਦੱਸੀ ਜਾਣਾ, 6 ਕਿਲੋ ਦੁੱਧ ਆਪਣੇ ਘਰੋਂ ਵੀਰ ਭਰਾ ਦਾ ਚਾਰ ਡੰਗ ਚੋਈ ਜਾਣ ਜੀ।
6 ਕਿਲੋ।
ਆ ਭਾਵੇਂ ਧਾਰ ਨਾ ਮਾਰੇ ਸੰਧੂ ਸਾਹਿਬ ਕੋਈ ਤੇ।
ਠੀਕ ਆ।
ਹਾਂ,
ਲਓ ਵੀ 6 ਕਿਲੋ ਦੁੱਧ ਮਿਲਦੀ ਬੱਚੇ ਤੇ ਦੋਨੋਂ ਡੰਗ, ਬੱਚੇ ਤੇ ਦੋਨੋਂ ਡੰਗ ਮਿਲਦੀ ਆ।
ਦੋਵਾਂ ਟਾਈਮ ਬੱਚੇ ਤੇ ਸੰਧੂ ਸਾਹਿਬ।
ਬੱਚਾ ਤੁਹਾਨੂੰ ਦਿਖਾਵਾਂਗੇ ਆਪਾਂ ਐਂਡ ਦੇ ਵਿੱਚ, ਕੋਈ ਆਪਦੀ ਸਮਝ ਨਾਲ ਦੋ ਦਾ, ਕੋਈ ਢਾਈਆਂ ਦਾ, ਕੋਈ ਤਿੰਨਾਂ ਦਾ, ਉਹ ਆਪਦੀ ਸਮਝ ਨਾਲ ਵੇਖ ਲਿਓ। ਜੇ ਸਿੰਗਲ ਹੱਡੀ ਆ, ਬਿਲਕੁਲ ਪਤਲਾ ਬਰੀਕ ਪਿੰਡਾ ਕਰਮ ਵਾਲੀ ਦਾ, ਠੀਕ ਆ। ਆ ਲਓ,
ਕੈਮਰੇ ਤੋਂ ਡਰਦੀਆਂ ਸੰਧੂ ਸਾਹਿਬ, ਹੋਰ ਨਹੀਂ ਗੱਲ ਕੋਈ,
ਕੋਈ ਗੱਲ ਨਹੀਂ।
ਬਹੁਤੀ ਡਰਦੀ।
ਵੀ ਕੱਪੜ ਦੀ ਇਹ ਕੱਟਾ ਮਗਰ ਦੇ ਹਨਾ।
ਹਾਂਜੀ, ਇਹ ਕੱਟਾ ਸੰਧੂ ਸਾਹਿਬ।
ਲਓ ਵੀ ਠੀਕ ਆ ਜੀ, ਇਹ ਕੱਟਾ ਮਗਰ, ਕੋਈ ਦੋ ਦਾ, ਕੋਈ ਢਾਈਆਂ ਦਾ, ਕੋਈ ਤਿੰਨਾਂ ਦਾ, ਆਪਦੀ ਸਮਝ ਵੇਖ ਲਿਓ ਜੇ। ਆਹ ਬੱਚਾ ਜੇ, ਠੀਕ ਆ ਜੀ। ਕੋਈ ਇੰਚ, ਕੋਈ 1.25 ਇੰਚ ਤੱਕ ਜਿਹੜਾ ਦੋਸਤੋ ਸਿੰਗ ਸੁੰਗ ਇਹਦਾ ਨਿਕਲਿਆ ਮਾੜਾ ਜਿਹਾ, ਇਸ ਕਰਕੇ ਸੂਆ ਤੁਹਾਨੂੰ ਦੱਸ ਹੀ ਦਿੱਤਾ, ਕੋਈ ਡੇਢ ਦਾ, ਕੋਈ ਦੋ ਦਾ, ਕੋਈ ਢਾਈਆਂ ਦਾ। ਲਓ ਜੀ, ਠੀਕ ਆ। ਸੋ 6 ਕਿਲੋ ਦੁੱਧ, ਬਾਕੀ ਮਿਲਕ ਵੇਨ ਦੋ ਪਾਸੇ ਤੁਸੀਂ ਵੇਖੋਗੇ, ਲੇਵੇ ਦੀ ਸਾਫ ਸੁਥਰੀ ਆ, ਕੋਈ ਬਾਈ ਦਾ ਕੋਈ ਨੱਕਾ ਨਹੀਂ ਭੰਨਦੀ ਕਰਮਾਂ ਵਾਲੀ, ਕੋਈ ਸਾਈਡ ਨਹੀਂ ਰੱਖਦੀ, ਠੀਕ ਆ। ਤੇ ਵੈਸੇ ਪ੍ਰਦੀਪ ਚਵਾਈ ਦੀ ਆਪਣੇ ਭੈਣ ਭਰਾਵਾਂ ਨੂੰ ਗਰੰਟੀ ਤਸੱਲੀ ਉਹ ਦੇ ਦਈਏ ਵੀ ਭੂਰ ਛਿੱਟਾ।
ਸੰਧੂ ਸਾਹਿਬ ਭੂਰ ਨਹੀਂ ਕੋਈ, ਛੱਟਾ ਨਹੀਂ ਕੋਈ, ਥਾਨ ਨਹੀਂ ਘੱਟ ਜੀ ਮਹਾਰਾਜ, ਐ ਮੋਘਿਆਂ ਨੂੰ ਆਉਂਦੀ ਆ ਤੇ ਪੋਲੀ ਰੂ ਵਰਗੀ ਜੀ।
ਠੀਕ ਹੈ ਵੀਰੇ, ਠੀਕ ਹੈ ਵੀਰੇ,
ਹਾਂ, ਚੁਆਈ ਦਾ ਨਹੀਂ ਸੰਧੂ ਸਾਹਿਬ ਡੰਗਰ ਗਲਤ ਨਿਕਲੂਗਾ ਜੀ ਮਹਾਰਾਜ।
ਆ ਠੀਕ ਆ,
ਹਾਂ, ਜਿਹੜੀ ਚੀਜ਼ ਦੱਸਾਂਗੇ ਉਹ ਨਿਕਲੂਗੀ।
ਠੀਕ ਆ ਵੀਰੇ।
ਹਾਂਜੀ,
ਲਓ ਜੀ, ਇਹਦਾ ਮੁੱਲ ਕੀ ਰਹੂਗਾ, ਦੇਣੀ ਕਿੰਨੇ ਦੀ ਆ?
ਮੁੱਲ ਇਹਦਾ ਸੰਧੂ ਸਾਹਿਬ 65,000, ਜੈਸ ਨੂੰ 63,000 ਦੀ ਦੇਣੀ ਆ, ਉਹ ਚ 100 ਕਿਲੋਮੀਟਰ ਤੱਕ ਪਹੁੰਚ ਫ੍ਰੀ ਕਰ ਦੇਣੀ ਆ।
ਆ 63,000 ਚੱਕੋ ਵੀ।
ਹਾਂ,
ਲਓ ਵੀ 63,000 ਦੀ ਮਿਲ ਜੂਗੀ, ਠੀਕ ਆ ਜੀ।
ਗਾਵਾਂ ਵਾਲੇ ਭਾਈ ਮੈਂ ਦੇ ਦੇਣੀ ਸੰਧੂ ਸਾਹਿਬ।
ਕੋਈ ਅੱਗੇ ਦਿਨਾਂ ਦਾ ਵੇਰਵਾ ਤੁਹਾਨੂੰ ਪਾਈ ਦਿੱਤਾ ਵੀ ਨਵੇਂ ਦੁੱਧ ਰਲੀ ਆ, ਚਲੋ ਨਿਕਲ ਆਉਂਦੀ ਕੱਲ ਨੂੰ ਕਿਸੇ ਭਰਾ ਦੀ, ਚਲੋ ਲੱਕ ਕਿਸਮਤ, ਮਗਰ ਕੱਟਾ ਮੇਲ ਕਾਫ।
ਹਾਂ,
ਸੋ ਆਹ ਫੇਸ ਕੁਆਲਿਟੀ ਇਸ ਮੈਂ ਦੀ, ਮੂੰਹ ਮੱਥਾ ਤੁਹਾਨੂੰ ਦਿਖਾ ਦਿੱਤਾ। ਰੇਟ ਬਿਲਕੁਲ ਵਾਜਬ ਜਾਇਜ਼ ਰੇਟ ਆ, ਕਿਸੇ ਪਸ਼ੂ ਦੀ ਵੀ ਕੋਈ ਭਰਾ ਗੱਲਬਾਤ ਕਰ ਲੇ, ਠੀਕ ਆ ਜੀ, ਸਾਰੇ ਜਾਇਜ਼ ਰੇਟਾਂ ਦੇ ਉੱਤੇ ਆ। ਆਹ ਲਓ, ਆਹ ਦੇਖੋ ਜੀ।
ਠੀਕ ਹੈ ਜੀ, ਠੀਕ ਆ। ਸੋ ਇਹ ਅੱਜ ਚਾਰ ਹੀ ਐਨੀਮਲ ਸੀਗੇ, ਠੀਕ ਹੈ ਜੀ। ਚੌਂ ਐਨੀਮਲਸ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਤਿੰਨ ਵਹਿੜਾਂ, ਇੱਕ ਗੱਭਣ ਤੁਹਾਨੂੰ ਵੱਛੀ ਦਿਖਾਈ ਹੈ ਜਰਸੀ ਬਰੀਡ ਦੇ ਵਿੱਚ, ਬਾਕਮਾਲ ਵੱਛੀ ਆ, ਬਹੁਤ ਖੂਬਸੂਰਤ ਆ। ਤੇ ਦੋ ਵਹਿੜਾਂ ਜਿਹੜੀਆਂ ਇੱਧਰ ਸਜਰ ਤਾਜ਼ੀਆਂ ਸੂਈਆਂ ਨੇ, ਕੋਈ 18 18, 17 16 ਲੀਟਰ ਦੁੱਧ ਇਹਨਾਂ ਵਹਿੜਾਂ ਦੇ ਕੋਲ ਇਸ ਵਕਤ ਮੌਕੇ ਤੇ ਹਾਜ਼ਰ ਆ। ਸੋ ਇਹ ਕਰਮਾਂ ਵਾਲੀ 20 ਸਰੀ ਵਹਿੜ ਤੁਹਾਨੂੰ ਮੌਕੇ ਤੇ ਦਿਖਾਤੀ ਆ। ਬਾਕੀ ਮੇਰਾ ਭਰਾ ਮਾਰੋ ਟਰਾਈ, ਠੀਕ ਹੈ ਜੀ, ਰੇਟ ਬਿਲਕੁਲ ਵਾਜਬ ਜਾਇਜ਼ ਰੇਟ। ਤੇ ਇੱਧਰ ਇੱਕ ਵੱਛੀ ਤੁਹਾਨੂੰ ਆਪਾਂ ਦਿਖਾਤੀ ਆ ਪਹਿਲੇ ਨੰਬਰ ਤੇ, ਬਹੁਤ ਖੂਬਸੂਰਤ, ਪੰਜ ਕੱਢ ਜੇ, ਚਾਰ ਕੱਢ ਜੇ। ਸੋ ਇਹ ਦਿਨਾਂ ਦਾ ਵੇਰਵਾ ਰਹੂਗਾ, ਠੀਕ ਹੈ ਜੀ। ਦੂਜਾ ਸੂਆ ਇਸ ਵੱਛੀ ਨੇ ਸੂਣਾ। ਸਫਾਈਆਂ ਸਫੂਈਆਂ ਕਰਮਾਂ ਵਾਲੀ ਨੂੰ ਪੂਰੀਆਂ ਖਤਰ ਐਂਡੀ ਲੱਗੀਆਂ, ਠੀਕ ਹੈ ਜੀ। ਤੇ ਇੱਕ ਪ੍ਰਦੀਪ ਆਪਣੇ ਨੰਬਰ ਕਰਦੇ ਸਾਂਝੇ।
ਨੰਬਰ ਸੰਧੂ ਸਾਹਿਬ 82890 16207 ਜੀ।
ਹਾਂ,
ਦੂਜਾ ਨੰਬਰ 82830 70125 ਜੀ।
ਚਲੋ ਜੀ, ਲਓ ਵੀ ਇਹ ਦੋਵੇਂ ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕੇ ਆ ਦੋਸਤੋ।
ਹਾਂਜੀ।
ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਮਾਲ ਡੇਲੀ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ, ਬਿਲਕੁਲ ਵਾਜਬ ਜਾਇਜ਼ ਰੇਟ ਹੀ ਆਉਣਗੇ। ਸੋ ਜਿਹੜੇ ਵੀਰ ਸੱਜਣ ਆਪਣੇ ਜੁੜੇ ਆ, ਉਹ ਇਹ ਸਾਡੇ ਤੋਂ ਇਸ ਟਿਕਾਣੇ ਤੋਂ ਬਿਲਕੁਲ ਜਾਇਜ਼ ਭਾਅ ਪੜਤੇ ਵਾਲੇ ਪਸ਼ੂ ਹੀ ਦੇਖੋਗੇ। ਸੋ ਅੱਜ ਇੰਨਾ ਸੀ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।